ਪੰਜਾਬ ਦੇ ਵਿੱਚ ਜਿਸ ਤਰ੍ਹਾਂ DIG Harcharan Singh Bhullar ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਦੇ ਉੱਤੇ ਰੇਡ ਪਈ ਹੈ, ਜਾਂ ਫਿਰ ਕਹਿ ਲਈਏ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਭ੍ਰਿਸ਼ਟਾਚਾਰ ਦਾ ਹਰ ਸਿਰਾ ਲੱਭਣ ਦੇ ਲਈ ਸੀਬੀਆਈ ਪੱਬਾਂ ਭਾਰ ਹੈ। ਕੀ ਆਖਰਕਾਰ ਇਸ ਦੇ ਵਿੱਚ ਹੁਣ ਕੋਈ ਵੱਡਾ ਲੀਡਰ ਪੰਜਾਬ ਦਾ ਫਸਾਇਆ ਜਾ ਸਕਦਾ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ? ਇਸ ਬਾਬਤ ਗੱਲਬਾਤ ਕਰਾਂਗੇ ਤੇ ਨਾਲ ਹੀ ਗੱਲਬਾਤ ਹੋਵੇਗੀ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੇ ਨਾਂ ਦੇ ਉੱਤੇ ਜੋ ਕੁਝ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੋ ਕੁਝ ਚੱਲ ਰਿਹਾ ਸੀ, ਇਸ ਨੂੰ ਲੈ ਕੇ ਹੁਣ ਸਭ ਦੀਆਂ ਚਰਚਾਵਾਂ ਨੇ ਜਿਹੜੀਆਂ ਸਿਆਸੀ ਗਲਿਆਰਿਆਂ ਦੇ ਵਿੱਚ ਕੀ ਚਰਚਾ, ਇਸ ਬਾਬਤ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਕਿ DIG Harcharan Singh Bhullar ਜਿਹੜੇ ਰੋਪੜ ਰੇਂਜ ਦੇ ਨੇ ਦੇ ਸਨ, ਉਹਨਾਂ ਦੇ ਉੱਤੇ ਜਿਸ ਤਰ੍ਹਾਂ ਛਾਪੇਮਾਰੀ ਹੁੰਦੀ ਹੈ ਜਾਂ ਫਿਰ ਉਹਨਾਂ ਦੀ ਉਹਨਾਂ ਨੂੰ ਤੇ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਉਹਨਾਂ ਦੀ ਥਾਂ ਦੇ ਉੱਤੇ ਹੁਣ ਨਾਨਕ ਸਿੰਘ ਹੋਰਾਂ ਨੂੰ ਡੀਆਈਜੀ ਰੇਂਜ ਜਿਹੜਾ ਰੋਪੜ ਦਾ ਲਗਾ ਦਿੱਤਾ ਗਿਆ। ਇੱਥੇ ਗੱਲਬਾਤ ਆਪਾਂ ਜਿਹੜੀ ਕਰ ਰਹੇ ਹਾਂ, ਗੱਲਬਾਤ ਇਹ ਹੈ ਕਿ ਹੁਣ ਸੀਬੀਆਈ ਹਰ ਪੱਖ ਤੋਂ, ਹਰ ਇੱਕ ਪਹਿਲੂ ਤੋਂ ਇਸ ਦੀ ਜਾਂਚ ਕਰ ਰਹੀ ਹੈ। ਸਿਆਸੀ ਗਲਿਆਰਿਆਂ ਦੇ ਵਿੱਚ ਇਹ ਵੀ ਚਰਚਾ ਹੁਣ ਛਿੜ ਪਈ ਹੈ ਕਿ ਇਸ ਕਾਰਵਾਈ ਨੂੰ ਪੰਜਾਬ ਪੁਲਿਸ 'ਚ ਫੈਲੀ ਹਾਈ ਲੈਵਲ ਜਿਹੜੀ ਭ੍ਰਿਸ਼ਟਾਚਾਰ ਹੈ ਉਹਦੇ ਖਿਲਾਫ ਇੱਕ ਵੱਡਾ ਸੰਕੇਤ ਮੰਨਿਆ ਜਾ ਰਿਹਾ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਸੀਬੀਆਈ ਰੇਂਜ ਪੱਧਰ ਤੱਕ ਜਾਂਚ ਲੈ ਜਾਂਦੀ ਹੈ ਤਾਂ ਇਹ ਸੂਬਾ ਪੁਲਿਸ ਵਿਚਾਲੇ ਚੱਲ ਰਹੇ ਗੈਰ ਕਾਨੂੰਨੀ ਆਰਥਿਕ ਨੈਟਵਰਕ ਦਾ ਖੁਲਾਸਾ ਕਰ ਸਕਦੀ ਹੈ। ਸੀਬੀਆਈ ਨੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਦੇ ਲਈ ਕੇਂਦਰੀ ਗ੍ਰਹਿ ਮੰਤਰਾਲੇ ਤੋਂ ਵਾਧੂ ਇਜਾਜ਼ਤ ਮੰਗੀ ਹੈ। ਏਜੰਸੀ ਦਾ ਕਹਿਣਾ ਹੈ ਕਿ ਭ੍ਰਿਸ਼ਟਾਚਾਰ ਦਾ ਹਰ ਸਿਰਾ ਲੱਭਿਆ ਜਾ ਰਿਹਾ, ਚਾਹੇ ਉਹ ਕਿਸੇ ਵੀ ਰੈਂਕ ਜਾਂ ਅਹੁਦੇ ਤੱਕ ਕਿਉਂ ਨਾ ਪੁੱਜੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਚਰਚਾ ਚੱਲੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਜਾਂ ਫਿਰ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਲੈ ਕੇ ਕਿ ਉਹਨਾਂ ਦੇ ਨਾਲ ਮਿਲ ਕੇ ਇਹ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀ, ਵਿਰੋਧੀ ਇਲਜ਼ਾਮ ਲਗਾ ਰਹੇ ਸੀ। ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਇਹਨਾਂ harcharan singh bhullar ਹੋਰਾਂ ਦੀ ਗ੍ਰਿਫਤਾਰੀ ਦੇ ਉੱਤੇ, ਇਹਨਾਂ ਦੇ ਮਾਮਲੇ ਦੇ ਉੱਤੇ ਜਿਹੜਾ ਟਵੀਟ ਆਉਂਦਾ, ਬਿਆਨ ਆਉਂਦਾ, ਉਹ ਕਈ ਦਿਨ ਬਾਅਦ ਆਉਂਦਾ, ਕਿ ਆਖਰਕਾਰ ਕਾਰਨ ਕੀ ਨੇ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਖੁਦ ਦੱਸਦੇ ਹੁੰਦੇ ਸੀ ਜਦੋਂ ਜਦੋਂ ਵਿਜੇ ਸਿੰਗਲਾ ਦੇ ਉਹਨਾਂ ਨੇ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਉਹਨਾਂ ਨੇ ਆਪ ਵੀਡੀਓ ਜਾਰੀ ਕਰਕੇ ਮੌਕੇ ਤੇ ਦੱਸਤਾ ਸੀ ਵੀ ਏਦਾਂ ਉਹ ਅਸੀਂ ਉਹਨੂੰ ਕਰ ਰਹੇ ਵੀ ਉਹ ਜੇਲ੍ਹ ਭੇਜਤਾ ਸੀ ਜਿਸ ਤਰ੍ਹਾਂ। ਪਰ ਆਖਰਕਾਰ ਹਰਚਰਨ ਸਿੰਘ ਜਿਹੜੇ ਭੁੱਲਰ ਨੇ ਉਹਨਾਂ ਦੇ ਮਾਮਲੇ ਦੇ ਵਿੱਚ ਇੰਨੀ ਦੇਰੀ ਕਿਉਂ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਨੇ? ਇਸ ਨੂੰ ਲੈ ਕੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਸੀਬੀਆਈ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣਾ ਕਰੇਗੀ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਜਿਹੜਾ ਇਸ ਮਸਲੇ ਦੇ ਲੈ ਕੇ ਸੱਤ ਸਾਢੇ ਸੱਤ ਕਰੋੜ ਤੋਂ ਨਕਦ ਮਿਲਿਆ, ਡੇਢ ਕਿਲੋ ਸੋਨਾ ਮਿਲਿਆ, ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਹੁਣ ਹਰਚਰਨ ਭੁੱਲਰ ਮਾਮਲੇ ਦੇ ਵਿੱਚ ਜਾਂਚ ਦਾ ਘੇਰਾ ਜਿਹੜਾ ਵਧਾਇਆ ਜਾ ਰਿਹਾ। ਸੂਬਾ ਸਰਕਾਰ ਯਾਨੀ ਕਿ ਮਾਨ ਸਰਕਾਰ ਦੇ ਲਈ ਹੁਣ ਕੀ ਚੁਣੌਤੀ ਹੋਵੇਗੀ ਇਸ ਘੇਰੇ ਦੀ?
ਕਿਉਂਕਿ ਦੇਖੋ, ਜਿਸ ਤਰ੍ਹਾਂ ਪਹਿਲਾਂ ਜਿਹੜੀ ਅਫਸਰਸ਼ਾਹੀ ਸੀ ਨਾ, ਜਦੋਂ ਇਹ ਮਾਮਲਾ ਹੋਣ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਮੰਨਦੀ ਹੁੰਦੀ ਸੀ, ਪਰ ਹੁਣ ਕਿਤੇ ਨਾ ਕਿਤੇ ਜਿਹੜੀ ਕੇਂਦਰ ਸਰਕਾਰ ਦੇ ਅੰਡਰ ਗੱਲ ਕਰ ਲਈ ਆਪਾਂ, ਇਸ ਛਾਪੇ ਤੋਂ ਬਾਅਦ ਜਿਹੜੀ ਪੰਜਾਬ ਦੀ ਅਫਸਰਸ਼ਾਹੀ ਹੈ ਉਹ ਕੇਂਦਰ ਸਰਕਾਰ ਦੀ, ਬੀਜੇਪੀ ਦੀ ਗੱਲ ਮੰਨਣ ਤੋਂ ਇਨਕਾਰ ਨਹੀਂ ਹੋ ਸਕਦੀ। ਕਿਉਂਕਿ ਇੱਥੇ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਕਿੰਨੇ ਕੁ ਲੋਕ ਹੋਣਗੇ ਜਿਹੜੇ ਪੰਜਾਬ ਦੇ ਵਿੱਚ ਅਫਸਰਸ਼ਾਹੀ ਦੇ ਉੱਤੇ ਬੈਠੇ ਨੇ, ਜਿਹੜੇ ਭ੍ਰਿਸ਼ਟਾਚਾਰ ਜਿਹੜਾ ਭ੍ਰਿਸ਼ਟਾਚਾਰ ਹੈ ਉਸ ਦੇ ਵਿੱਚ ਆਪਣਾ ਯੋਗਦਾਨ ਨਾ ਪਾ ਰਹੇ ਹੋਣ, ਯਾਨੀ ਕਿ ਭ੍ਰਿਸ਼ਟਾਚਾਰ ਨਾ ਕਰ ਰਹੇ ਹੋਣ। ਕਿੰਨੇ ਕੁ ਲੋਕ ਹੋਣਗੇ ਉਹ ਅਫਸਰ ਜਿਹੜੇ ਕਹਿੰਦੇ ਹੋਣਗੇ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਵੇਖਣਾ। ਕਿਉਂਕਿ ਸਰਕਾਰ ਭਾਵੇਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਚਲਾਈ ਸੀ ਮੁਹਿੰਮ ਉਹਨਾਂ ਦੇ ਵੱਲੋਂ, ਪਰ ਜੋ ਨਤੀਜੇ ਆ ਰਹੇ ਨੇ ਜਾਂ ਫਿਰ ਜਿਹੋ ਜਿਹੀਆਂ ਖਬਰਾਂ ਆ ਰਹੀਆਂ ਨੇ, ਇਹ ਵੱਡੇ ਸੰਕੇਤ ਖੜੇ ਜ਼ਰੂਰ ਕਰਦਾ ਹੈ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਹੜੀ ਸੀਬੀਆਈ ਦੀ ਜਾਂਚ ਦੇ ਵਿੱਚ ਕੁਝ ਵੱਡੇ ਖੁਲਾਸੇ ਜੇਕਰ ਹੁੰਦੇ ਤਾਂ ਇਸ ਦਾ ਪੰਜਾਬ ਦੀ ਸਿਆਸਤ ਦੇ ਉੱਤੇ ਕੀ ਅਸਰ ਹੋਵੇਗਾ। ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ, ਯਾਨੀ ਕਿ ਮਾਨ ਸਰਕਾਰ ਨੂੰ ਇਸ ਮਸਲੇ ਦੇ ਨਾਲ ਜੋੜ ਕੇ ਘੇਰਿਆ ਜਾਵੇਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ? ਕਿਉਂਕਿ ਦੇਖੋ, ਜਿਹੜੇ ਇਹ ਨੇ ਇਹ ਸੈੱਲ ਨੇ, ਜਿਸ ਤਰ੍ਹਾਂ ਹੁਣ ਸੀਬੀਆਈ ਜਾਂਚ ਕਰੇਗੀ, ਜੇ ਕਿਸੇ ਲੀਡਰ ਨਾਲ ਮਿਲਦੇ ਨੇ, ਜੇਕਰ ਉਹਦੀ ਵੀ ਗ੍ਰਿਫਤਾਰੀ ਹੁੰਦੀ ਹੈ ਕਿਸੇ ਵੱਡੇ ਲੀਡਰ ਦੀ, ਤਾਂ ਕਿਤੇ ਨਾ ਕਿਤੇ ਪਾਰਟੀ ਦੇ ਉੱਤੇ ਜ਼ਰੂਰ ਇਸ ਦਾ ਅਸਰ ਦੇਖਣ ਨੂੰ ਮਿਲਦਾ ਹੈ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖੋ, ਜਦੋਂ ਮਾਨ ਸਰਕਾਰ ਨੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਸੀ ਜਿਹੜੇ ਜਦੋਂ ਕਿਸੇ ਨਾਲ ਫੋਨ ਕਾਲ ਦੇ ਉੱਤੇ ਆਪਾਂ ਗੱਲ ਕਰ ਲਈ ਖਹਿਰਾ ਸਾਹਿਬ ਦੇ ਨਾਲ, ਉਹਨਾਂ ਨੂੰ ਚੁੱਕ ਲਿਆ ਸੀ, ਜਾਂ ਫਿਰ ਹੋਰ ਵੀ ਕਈ ਮਾਮਲੇ ਸੀ ਜਿਸ ਤਰ੍ਹਾਂ ਇਹ ਆਧਾਰ ਦੇ ਉੱਤੇ ਚੱਕੇ ਜਾਂਦੇ ਸੀ, ਉਹਨਾਂ ਦੇ ਨਾਲ ਤਾਰ ਜੁੜਦੇ ਸੀ। ਹੁਣ ਜਾਂਚ ਦੇ ਵਿੱਚ ਤਾਂ ਕਿਸੇ ਨੂੰ ਵੀ ਸ਼ਾਮਲ ਕਰ ਸਕਦੀ ਹੈ ਨਾ ਸੀਬੀਆਈ, ਵੀ ਜੇ ਕੁਝ ਸੁਰਾਖ ਮਿਲਦਾ ਹੈ, ਭਾਵੇਂ ਕੋਈ ਵੱਡਾ ਲੀਡਰ ਹੋਵੇ, ਨੇਤਾ ਹੋਵੇ। ਕਿਉਂਕਿ ਦੇਖੋ, ਪਹਿਲਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰ ਲਈਏ ਜਾਂ ਫਿਰ ਮਨੀਸ਼ ਸਿਸੋਦੀਆ ਦੀ ਗੱਲਬਾਤ ਕਰ ਲਈਏ, ਸਤਿੰਦਰ ਜੈਨ ਦੀ ਗੱਲਬਾਤ ਕਰ ਲਈਏ, ਦਿੱਲੀ ਦੇ ਵਿੱਚ ਵੱਡੇ ਲੀਡਰਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਕੇ ਉਸ ਤੋਂ ਬਾਅਦ ਜਿਹੜਾ ਉੱਥੇ ਲੋਕਾਂ ਦੇ ਵਿੱਚ ਮਨੋਬਲ ਸੀ ਜਿਹੜਾ ਉਹ ਉੱਚਾ ਇਸ ਤਰ੍ਹਾਂ ਚੁੱਕਿਆ ਗਿਆ ਸੀ ਕਿ ਆਮ ਆਦਮੀ ਪਾਰਟੀ ਦਾ ਭ੍ਰਿਸ਼ਟਾਚਾਰ ਖੁਦ ਕਰ ਰਹੀ ਹੈ, ਘਪਲੇ ਸਾਹਮਣੇ ਆਏ ਸੀ। ਉਹ ਜਾਂਚ ਦੇ ਵਿਸ਼ੇ ਨੇ, ਜਾਂਚ ਚੱਲ ਰਹੀ ਹੈ, ਭਾਵੇਂ ਹੁਣ ਜ਼ਮਾਨਤ ਦੇ ਉੱਤੇ ਬਾਹਰ ਨੇ, ਆਗੇ ਬਾਹਰ। ਹੁਣ ਉਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਮਾਮਲੇ ਵਿੱਚ ਕੀ ਕੁਝ ਖੁਲਾਸੇ ਹੁੰਦੇ ਨੇ, ਇਹ ਵੀ ਵੇਖਣਾ ਖਾਸ ਹੈ ਕਿ ਉਸੇ ਰਾਹ ਦੇ ਉੱਤੇ ਹੁਣ ਦਿੱਲੀ ਵਾਲੇ ਜਿਹੜੀ ਬੀਜੇਪੀ ਹੈ ਜਾਂ ਫਿਰ ਕਹਿ ਲਈ ਕੇਂਦਰ ਸਰਕਾਰ ਹੈ, ਹੁਣ ਉਹ ਪੰਜਾਬ ਦੇ ਵਿੱਚ ਵੀ ਇਸੇ ਰਾਹ ਦੇ ਉੱਤੇ ਤੁਰਨਗੇ ਕਿ ਇਸ ਮਾਮਲੇ ਨੂੰ ਲੈ ਕੇ, ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ ਹੁਣ ਕੋਈ ਵੱਡੇ ਲੀਡਰਾਂ ਦੀ ਗ੍ਰਿਫਤਾਰੀ ਕਰਨ ਦੀ ਤਿਆਰੀ ਕਰ ਰਹੀਆਂ ਨੇ। ਹੁਣ ਸੀਬੀਆਈ ਦੇ ਵੱਲੋਂ ਜਿਸ ਤਰ੍ਹਾਂ ਇਸ ਮਸਲੇ ਨੂੰ ਲੈ ਕੇ ਹੁਣ ਬਰੀਕੀ ਦੇ ਨਾਲ ਦੇਖਿਆ ਜਾ ਰਿਹਾ, ਕਿਉਂਕਿ ਦੇਖੋ ਸਾਢੇ ਸੱਤ ਕਰੋੜ ਕੋਈ ਥੋੜਾ ਨਹੀਂ ਹੁੰਦਾ। ਉਹ ਪੈਸਾ ਕਿਸ ਤੋਂ ਲਿਆ ਗਿਆ, ਕਿਵੇਂ ਲਿਆ ਗਿਆ, ਕਿਹਦੇ ਕੋਲ ਜਾਣਾ ਸੀ, ਇਹ ਹਲੇ ਜਾਂਚ ਹੋਣੀ ਹੈ। ਭੁੱਲਰ ਸਾਹਿਬ ਕੀ ਬਿਆਨ ਦਿੰਦੇ ਨੇ, ਇਹ ਵੀ ਹਲੇ ਜਾਂਚ ਹੋਣੀ ਹੈ। ਦੇਖੋ, ਹੁਣ ਬਿਕਰਮ ਸਿੰਘ ਮਜੀਠੀਆ ਸੀ, ਬਿਕਰਮ ਸਿੰਘ ਮਜੀਠੀਆ ਕਿਸੇ ਨੇ ਨਸ਼ਾ ਵਿਕਾਉਂਦਾ ਤਾਂ ਨਹੀਂ ਦੇਖਿਆ ਕਿਸੇ ਨੇ, ਪਰ ਜਿਸ ਤਰ੍ਹਾਂ ਜਗਦੀਸ਼ ਭੋਲੇ ਨੇ ਬਿਆਨ ਦਿੱਤਾ ਸੀ ਮਜੀਠੀਆ ਨੂੰ ਲੈ ਕੇ, ਉਸ ਤੋਂ ਬਾਅਦ ਫਿਰ ਜੋ ਕੁਝ ਉਹਨਾਂ ਦਾ ਸਿਆਸੀ ਕਿਰਦਾਰ ਦੀ ਗੱਲ ਕਰ ਲਈਏ, ਉਹਨਾਂ ਦੇ ਨਿੱਜੀ ਕਿਰਦਾਰ ਦੀ ਗੱਲ ਕਰ ਲਈਏ, ਜੋ ਉਸ ਨੂੰ ਢਾਹ ਲੱਗੀ ਸੀ ਬਿਕਰਮ ਸਿੰਘ ਮਜੀਠੀਆ ਦੀ, ਉਹ ਸਭ ਦੇ ਸਾਹਮਣੇ ਹੈ। ਅੱਜ ਵੀ ਜੇਲ੍ਹ ਦੇ ਵਿੱਚ ਨੇ ਬਿਕਰਮ ਸਿੰਘ ਮਜੀਠੀਆ। ਉਸ ਤੋਂ ਬਾਅਦ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਚਿੱਟੇ ਦਾ ਤਸਕਰ ਜਾਂ ਬਹੁਤ ਕੁਝ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਗਿਆ ਸੀ। ਗਲਤੀ ਕੀਤੀ ਜਾਂ ਨਹੀਂ ਕੀਤੀ, ਸ਼ਾਮਲ ਹੈ ਜਾਂ ਨਹੀਂ ਹੈ, ਉਹ ਤਾਂ ਹਲੇ ਜਾਂਚ ਦੇ ਵਿਸ਼ੇ ਨੇ। ਪਰ ਕਿਤੇ ਨਾ ਕਿਤੇ ਜੇਕਰ harcharan singh bhullar ਕਿਸੇ ਦਾ ਵੱਡੇ ਲੀਡਰ ਦਾ ਨਾਮ ਲੈ ਦਿੰਦਾ ਹੈ, ਕਿਉਂਕਿ ਦੇਖੋ ਅੰਦਰ ਆਪ ਬਚਣ ਵਾਸਤੇ ਕੁਝ ਵੀ ਹੋ ਸਕਦਾ, ਕਿਸੇ ਦੇ ਵੀ ਨਾਮ ਲਿਆ ਜਾ ਸਕਦਾ ਜੋ ਕੁਝ ਦੇ ਸ਼ਾਮਲ ਹੋਣਗੇ। ਹੁਣ ਆਉਣ ਵਾਲੇ ਦਿਨ ਆਮ ਆਦਮੀ ਪਾਰਟੀ ਦੇ ਲਈ, ਅਫਸਰਸ਼ਾਹੀ ਦੇ ਲਈ ਬੜੇ ਅਹਿਮ ਨੇ। ਹੁਣ ਰੋਪੜ ਰੇਂਜ ਦੇ ਨਾਲ ਸੰਬੰਧਿਤ ਜਿਹੜੇ ਅਧਿਕਾਰੀ ਨੇ, ਉਹ ਕਹਿੰਦੇ ਵੀ ਉਹ ਵੀ ਹੁਣ ਜਾਂਚ ਦੇ ਵਿੱਚ ਹਿੱਸਾ ਲੈਣਗੇ, ਉਹਨਾਂ ਦੇ ਵੀ ਪੁੱਛ-ਗਿੱਛ ਕੀਤੇ ਕੀਤੀ ਜਾਵੇਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਇਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਅੱਜ ਦੀ ਸਥਿਤੀ ਹੈ ਜਿਹੜੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ, ਕੀ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਭ੍ਰਿਸ਼ਟਾਚਾਰ ਦੇ ਮਸਲੇ ਦੇ ਉੱਤੇ ਪਿਛਲੇ ਦਿਨਾਂ ਦੇ ਦਾਅਵੇ ਕੀਤੇ ਗਏ ਸੀ, ਇਸ਼ਤਿਹਾਰ ਦਿੱਤੇ ਗਏ ਸੀ, ਕੀ ਉਹ ਸੱਚ ਸਾਬਤ ਹੋਏ ਨੇ? ਕੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਹੋ ਚੁੱਕਿਆ? ਇਹ ਵੱਡੇ ਸਵਾਲ ਖੜੇ ਕਰਦਾ ਹੈ। ਭਾਵੇਂ ਅੱਜ ਅਫਸਰਸ਼ਾਹੀ ਇਸ ਜਿਹੜੀ ਕਹਿ ਲਈਏ ਆਪਾਂ ਘਟਨਾ ਤੋਂ ਬਾਅਦ, ਭੁੱਲਰ ਵਾਲੇ ਮਾਮਲੇ ਤੋਂ ਬਾਅਦ ਹੁਣ ਡਰਦੀ ਦਿਖਾਈ ਜ਼ਰੂਰ ਦੇ ਰਹੀ ਹੈ ਕਿ ਕਿਤੇ ਸੀਬੀਆਈ ਸਾਡੇ ਵਿਹੜੇ 'ਚ ਨਾ ਆ ਕੇ ਬਹਿ ਜਾਵੇ, ਕਦੇ ਸੀਬੀਆਈ ਦੇ ਡਿੱਕੇ ਅਸੀਂ ਨਾ ਆ ਜਾਈਏ। ਕਿਉਂਕਿ ਜੇਕਰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ ਗੱਲ ਕਰੀਏ ਤਾਂ ਅਫਸਰਾਂ ਦੀ ਗੱਲ ਕਰ ਲਈਏ ਜਾਂ ਫਿਰ ਲੀਡਰਾਂ ਦੀ ਗੱਲ ਕਰ ਲਈਏ, ਭਾਵੇਂ ਜਿਸ ਮਰਜ਼ੀ ਪਾਰਟੀ ਦੀ ਹੋਣ, ਸਾਰਿਆਂ ਨੇ ਬਣਾਈਆਂ ਨੇ। ਕਿਸ ਤਰ੍ਹਾਂ ਬਣੀਆਂ ਨੇ? ਸੀਬੀਆਈ ਫਿਰ ਇੱਕ ਪਾਸਿਓਂ ਲੱਗ ਜੇ ਨਾ, ਜਦੋਂ ਦਿੱਲੀ ਤੋਂ ਤੁਸੀਂ ਆਓਗੇ ਤਾਂ ਪਹਿਲਾਂ ਜਿਹੜੇ ਦਿੱਲੀ ਦੇ ਤੁਹਾਡੇ ਬੀਜੇਪੀ ਦੇ ਨੇ, ਜਿਹੜੇ ਤੁਹਾਡੇ ਵੱਡੇ ਲੀਡਰ ਅੱਜ ਮੰਤਰੀ ਬਣੇ ਹੋਏ ਨੇ ਕੇਂਦਰ ਦੇ ਵਿੱਚ, ਉੱਤੋਂ ਸਟਾਰਟ ਕਰਦੇ ਆਓ ਤੁਸੀਂ, ਫਿਰ ਦਿੱਲੀ ਦੇ ਵਿੱਚ ਆ ਜਾਓ, ਦਿੱਲੀ ਤੋਂ ਬਾਅਦ ਤੁਸੀਂ ਫਿਰ ਹਰਿਆਣੇ ਦੇ ਵਿੱਚ ਆ ਜਾਓ, ਵੀ ਜਿਹੜੇ ਬੀਜੇਪੀ ਦੀ ਸਰਕਾਰ ਜਦੋਂ ਬਣੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਨਿੱਜੀ ਜਾਇਦਾਦ ਹੈ, ਉਹਨਾਂ ਦੀ ਆਮਦਨ ਹੈ, ਉਹ ਕਿੰਨੀ ਵੱਧ ਗਈ, ਉਹ ਕਿਵੇਂ ਵਧੀ ਹੈ। ਫਿਰ ਉਸ ਤੋਂ ਪੰਜਾਬ ਦੇ ਵਿੱਚ ਆਓ। ਪਰ ਤੁਸੀਂ ਸਾਰਿਆਂ ਦੀ ਕਰੋ ਨਾ। ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਕੋਈ ਮਤਲਬ ਗੁੰਮਰਾਹ ਵਾਲੀ ਗੱਲ ਨਹੀਂ ਹੈਗੀ। ਜਿਸ ਨੇ ਵੀ ਸਰਕਾਰ ਦੇ ਵਿੱਚ ਸੱਤਾ ਭੋਗੀ ਹੈ, ਸੱਤਾ ਦਾ ਆਨੰਦ ਮਾਣਿਆ, ਉਹਨਾਂ ਨੇ ਵੱਧ ਆਮਦਨ ਨੂੰ ਲੈ ਕੇ ਉਹਨਾਂ ਦੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਨੂੰ ਵੀ ਵੱਧ ਆਮਦਨ ਦੇ ਮਾਮਲੇ ਦੇ ਵਿੱਚ ਅੰਦਰ ਕੀਤਾ ਹੋਇਆ, ਜਾਂ ਫਿਰ ਉਹਨਾਂ ਦੇ ਉੱਤੇ ਵੀ ਕੇਸ ਚੱਲ ਰਹੇ ਨੇ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਵੀ ਵੱਧ ਆਮਦਨ ਬਣਾਉਣ ਦੇ ਮਾਮਲੇ ਦੇ ਵਿੱਚ ਖਿੱਚਿਆ ਗਿਆ ਅਦਾਲਤ ਦੇ ਵਿੱਚ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਉੱਤੇ ਵੀ ਇਲਜ਼ਾਮ ਲੱਗ ਰਹੇ ਨੇ, ਵਿਰੋਧੀ ਲਗਾ ਰਹੇ ਨੇ ਕਿ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਦੇਖਾਂਗੇ। ਪਰ ਆਖਰਕਾਰ ਇਸ ਦੇ ਵਿੱਚ ਲੋਕ ਮੁੱਦੇ ਕਿੱਥੇ ਨੇ? ਭ੍ਰਿਸ਼ਟਾਚਾਰ ਕਰਕੇ ਆਂਦੇ ਚਲੇ ਜਾਂਦੇ, ਦੂਜੇ ਆਂਦੇ ਆ, ਦੂਜੇ ਕਹਿੰਦੇ ਅਸੀਂ ਨਾ ਠੋਕ ਦਿਆਂਗੇ, ਦੂਜੇ ਕਹਿੰਦੇ ਸਾਨੂੰ ਆ ਲੈਣ ਤੇ ਵੀ ਇਹ ਗਲਤ ਕੰਮ ਕਰੇ ਅਸੀਂ ਠੋਕ ਦਿਆਂਗੇ। ਪਰ ਪੰਜਾਬ ਉੱਥੇ ਦਾ ਉੱਥੇ ਖੜਿਆ। ਪੰਜਾਬ ਦੇ ਉੱਤੇ ਸਿਰ ਜਿਹੜਾ ਕਰਜ਼ਾ ਚਾਰ ਲੱਖ ਕਰੋੜ ਕਹਿੰਦੇ ਪਾਰ ਹੋ ਚੁੱਕੇ ਆ। ਹੁਣ ਇਸ ਦੀ ਭਰਪਾਈ ਕਿਵੇਂ ਹੋਵੇਗੀ? ਕੀ ਭ੍ਰਿਸ਼ਟਾਚਾਰ ਮੁਕਤ ਸਿਰਫ ਇਕੱਲੇ ਇਸ਼ਤਿਹਾਰ ਲਾਉਣ ਦੇ ਨਾਲ ਇਸ ਦੀ ਭਰਪਾਈ ਕੀਤੀ ਜਾਵੇਗੀ ਜਾਂ ਫਿਰ ਪੰਜਾਬ ਵਿੱਤੀ ਸੰਕਟ ਦੇ ਰਾਹ ਵੱਲ ਤੁਰ ਰਿਹਾ? ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਬਤ ਵੀ ਖੁੱਲ੍ਹੀ ਗੱਲਬਾਤ ਕਰਾਂਗੇ। ਸੋ ਤੁਸੀਂ ਵੇਖਦੇ ਰਹੋ ਚੈਨਲ ਦੇ ਉੱਤੇ ਹਰ ਇੱਕ ਅਪਡੇਟ, ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਕਿ ਆਪਾਂ ਕਿਸ ਵਿਸ਼ੇ ਦੇ ਉੱਤੇ ਗੱਲਬਾਤ ਕਰੀਏ। ਤੁਸੀਂ ਕੀ ਸੋਚਦੇ ਹੋ ਕਿ ਜਿਹੜਾ ਇਹ harcharan singh bhullar ਹੋਰਾਂ ਦਾ ਮਾਮਲਾ, ਇਸ ਮਾਮਲੇ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀ ਅਫਸਰਸ਼ਾਹੀ ਦੇ ਉੱਤੇ ਕੀ ਅਸਰ ਪਿਆ? ਕੀ ਇਸ ਦੇ ਨਾਲ ਜਿਹੜੀ ਰਿਸ਼ਵਤਾਂ ਮੰਗੀਆਂ ਜਾਂਦੀਆਂ ਸੀ, ਕੀ ਉਸ ਨੂੰ ਠੱਲ ਪਈ ਹੈ ਜਾਂ ਫਿਰ ਹੋਰ ਵਧਿਆ? ਕੀ ਕੁਝ ਚੱਲ ਰਿਹਾ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਬਾਬਤ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।